ਦੱਸ ਦਿਓ, ਚਲੋ ਦੱਸ ਦਿਓ।
ਇਸ ਸਮੇਂ ਵੱਡੀ ਖਬਰ ਸੰਗਰੂਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੁਖਪਾਲ ਸਿੰਘ ਖਹਿਰਾ ਇੱਕ ਜਨਸਭਾ ਨੂੰ ਸੰਬੋਧਿਤ ਕਰ ਰਹੇ ਸੀਗੇ, ਜਿੱਥੇ ਕਿ Simran mhant ਜੋ ਕਿ ਕਿੰਨਰ ਹੈ ਉਹ ਪਹੁੰਚ ਜਾਂਦੀ ਹੈਗੀ। ਤਾਂ ਉਹ ਜਦੋਂ ਮਾਈਕ ਫੜਨ ਲੱਗਦੀ ਹੈ ਸੁਖਪਾਲ ਸਿੰਘ ਖਹਿਰਾ ਦਾ, ਤਾਂ ਨੇੜੇ ਖੜੇ ਲੋਕਾਂ ਦੇ ਵੱਲੋਂ ਉਸ ਨੂੰ ਫੜ ਲਿਆ ਜਾਂਦਾ ਹੈਗਾ, ਮਾਰਕੁੱਟ ਹੁੰਦੀ ਹੈਗੀ, ਤਾਂ ਉਸ ਨੂੰ ਜਨਸਭਾ ਚੋਂ ਬਾਹਰ ਜਿਹੜਾ ਲਿਜਾਇਆ ਜਾਂਦਾ ਹੈਗਾ। ਦੱਸਣ ਦੇ ਵਿੱਚ ਆ ਰਿਹਾ ਕਿ ਉੱਥੇ ਉਹਦਾ ਕੁਟਾਪਾ ਕੀਤਾ ਜਾਂਦਾ, ਤਾਂ ਉਹ ਬਚ ਕੇ ਉੱਥੋਂ ਨਿਕਲਦੀ ਹੈ। ਤਾਂ ਹੁਣ ਉਹਦੇ ਵੱਲੋਂ ਜਿਹੜਾ ਦੱਸਿਆ ਗਿਆ ਹੈਗਾ ਕਿ ਐਫ ਆਈ ਆਰ ਦਰਜ ਕਰਵਾਈ ਗਈ ਹੈ। ਹੁਣ Simran mhant ਮੀਡੀਆ ਸਾਹਮਣੇ ਆਈ ਹੈ, ਉਸਨੇ ਕਿਹਾ ਹੈਗਾ ਕਿ ਉਸ ਦੇ ਜਿਹੜਾ ਵਿਆਹ ਸੀਗਾ ਉਸ ਦਾ ਦੋ ਹਜ਼ਾਰ ਵੀਹ ਦੇ ਵਿੱਚ ਲੱਡਾ ਪਿੰਡ ਦੇ ਸਰਪੰਚ ਮਿੱਠੂ ਦੇ ਨਾਲ ਹੋਇਆ ਸੀਗਾ, ਤਾਂ ਉਸਨੇ ਠੱਗੀ ਮਾਰੀ ਸੀ ਉਹਦੇ ਨਾਲ, ਉਸਨੇ ਕਾਫੀ ਜ਼ਿਆਦਾ ਜਿਹੜੇ ਪੈਸੇ ਸੀਗੇ ਉਹ ਉਸ ਤੋਂ ਲੈ ਲਏ ਸੀਗੇ। ਤਾਂ ਕਾਫੀ ਲੰਮੇ ਸਮੇਂ ਤੋਂ ਲੈ ਕੇ ਜਿਹੜਾ ਇਹ ਝਗੜਾ ਚੱਲ ਰਿਹਾ ਸੀਗਾ, ਪਰ ਅੱਜ ਸੁਖਪਾਲ ਸਿੰਘ ਖਹਿਰਾ ਜਦੋਂ ਲੱਡਾ ਪਿੰਡ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਿਤ ਕਰਦੇ ਨੇ ਤਾਂ ਉੱਥੇ ਇਹ Simran mhant ਪਹੁੰਚ ਜਾਂਦੀ ਹੈਗੀ, ਤਾਂ ਉਸ ਦੇ ਵੱਲੋਂ ਪੂਰਾ ਹੰਗਾਮਾ ਕੀਤਾ ਜਾਂਦਾ ਹੈਗਾ, ਤਾਂ ਉੱਥੇ ਜਿਹੜਾ ਬਹਿਸਬਾਜ਼ੀ ਹੋ ਜਾਂਦੀ ਹੈਗੀ, ਮਾਹੌਲ ਹੈ ਜਿਹੜਾ ਪੂਰਾ ਤਣਾਅਪੂਰਨ ਬਣ ਜਾਂਦਾ ਹੈਗਾ, ਤਾਂ ਉਸ ਨੂੰ ਉੱਥੇ ਕੁਟਾਪਾ ਜਿਹੜਾ ਉਹਦਾ ਕੀਤਾ ਜਾਂਦਾ ਹੈ। ਤਾਂ ਹੁਣ ਉਹ ਥਾਣੇ ਪਹੁੰਚ ਗਈ ਹੈ, ਤਾਂ ਉਸ ਦੇ ਵੱਲੋਂ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈਗੀ ਲੱਡੇ ਦੇ ਜਿਹੜਾ ਸਰਪੰਚ ਹੈ ਮਿੱਠੂ ਉਹਦੇ ਖਿਲਾਫ। ਤਾਂ ਹੁਣ ਦੇਖਣਾ ਹੋਵੇਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਇਸ ਸਮੇਂ ਸੰਗਰੂਰ ਤੋਂ congress ਦੇ ਲੋਕ ਸਭਾ ਦੇ ਉਮੀਦਵਾਰ ਨੇਗੇ, ਤਾਂ ਉਹ ਲਗਾਤਾਰ ਜਿਹੜਾ ਉਹਨਾਂ ਦੇ ਖਿਲਾਫ ਹੈ ਜਿਹੜਾ ਬੋਲਦੀ ਨਜ਼ਰ ਆ ਰਹੀ ਹੈ। ਤਾਂ ਇਹ ਪੂਰਾ ਮਾਮਲਾ ਜਿਹੜਾ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਚੋਣ ਮੁਹਿੰਮ ਹੈ ਉਸ ਨੂੰ ਕਿੰਨਾ ਕੁ ਪ੍ਰਭਾਵਿਤ ਕਰਦਾ ਹੈਗਾ?
ਹਾਂਜੀ, ਮੈਂ Simran mhant ਪਟਿਆਲੇ ਤੋਂ ਹਾਂ ਤੇ ਮੇਰਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰਾ ਡਿਸਪਿਊਟ ਇਹਦੇ ਨਾਲ ਬਲ- ਮਿੱਠੂ ਨਾਲ ਚੱਲ ਰਿਹਾ, ਮਿੱਠੂ ਲੱਡੇ ਨਾਲ, ਜਿਹੜਾ ਆਪਣਾ ਨੂੰ ਇੱਕ ਫਰਜ਼ੀ ਸਰਪੰਚ ਜਾਂ ਆਪਣਾ ਯੂਥ congress ਦਾ ਆਪਣਾ ਨੂੰ ਪ੍ਰਧਾਨ ਦੱਸਦਾ ਫਰਜ਼ੀ। ਇਸ ਬੰਦੇ ਨੇ ਸਾਡੇ ਨਾਲ ਪੰਜਾਹ ਸੱਠ ਲੱਖ ਦੀ ਠੱਗੀ ਲਾ ਕੇ ਇਹ ਆਰਾਮ ਨਾਲ ਸ਼ਾਂਤੀ ਨਾਲ ਇੱਥੇ congress ਦੇ ਵਿੱਚ ਸੱਤਾ ਦੇ ਵਿੱਚ ਆ ਕੇ ਆਪਣੇ ਟਪੂਸੀਆਂ ਮਾਰਦਾ ਫਿਰਦਾ, ਲੋਕਾਂ ਨੂੰ ਮਿਸਗਾਈਡ ਕਰ ਰਿਹਾ ਹੈ ਔਰ ਲੋਕਾਂ ਨੂੰ ਇਹ ਕਹਿਣਾ ਚਾਹ ਰਿਹਾ ਕਿ ਮੈਂ ਆਪਣਾ ਇਹ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਔਰ ਉਸ ਤੋਂ ਬਾਅਦ ਮੈंने ਐਮਐਲਏ ਦੀ ਲੜਨੀ ਹੈ, ਔਰ ਬੜੇ ਬੜੇ ਖਾਬ ਦੇਖ ਰਿਹਾ। ਕਿਹਦੇ ਸਿਰ ਤੇ? ਸਾਡੇ ਪੰਜਾਹ ਲੱਖ ਰੁਪਏ ਦੇ ਸਿਰ ਦੇ ਉੱਤੇ, ਜਿਹਦੀ ਇਨਵੈਸਟੀਗੇਸ਼ਨ ਪਹਿਲਾਂ ਬੀਓਆਈ ਨੇ ਵੀ ਕੀਤੀ, ਬਿਊਰੋ ਆਫ ਇਨਵੈਸਟੀਗੇਸ਼ਨ, ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਸੋ ਇਹ ਖਹਿਰਾ ਸਾਹਿਬ ਨੂੰ ਅਸੀਂ ਅੱਜ ਜਦੋਂ ਇਹਨੇ ਖਹਿਰਾ ਸਾਹਿਬ ਦੀ ਮੀਟਿੰਗ ਰੱਖੀ ਹੋਈ ਸੀ, ਮੇਰਾ ਮੋਟਿਵ ਇਹੀ ਸੀ ਕਿ ਖਹਿਰਾ ਸਾਹਿਬ ਨੂੰ ਔਰ ਜਾ ਕੇ ਪਿੰਡ ਵਾਲਿਆਂ ਨੂੰ ਅਸੀਂ ਇਹ ਜਾਣੂ ਕਰਵਾਈਏ ਕਿ ਇਹ ਬੰਦਾ ਕਿੰਨਾ ਘਟੀਆ ਇਨਸਾਨ ਹੈ। ਸਾਡੇ ਕੋਲ ਇਹਦੇ ਸਾਰੇ ਪ੍ਰੂਫ ਨੇ, ਸਾਰੀਆਂ ਬੈਂਕ ਦੀਆਂ ਟ੍ਰਾਂਜੈਕਸ਼ਨਸ ਨੇ, ਗੂਗਲ ਪੇ ਦੀਆਂ ਟ੍ਰਾਂਜੈਕਸ਼ਨਸ ਨੇ ਔਰ ਉਸ ਤੋਂ ਇਲਾਵਾ ਸਾਰੀਆਂ ਫੋਟੋ। ਇਹਨੇ ਮੈਰਿਜ ਕਰਵਾਈ ਸੀ ਕਿ ਮੇਰੇ ਨਾਲ ਧੱਕੇ ਨਾਲ ਔਰ ਤੱਕ ਮੈਰਿਜ ਕਰਵਾ ਕੇ ਇਹਨੇ ਸਾਡੇ ਨਾਲ ਬਹੁਤ ਮੇਰੇ ਨਾਲ ਪੈਸਾ ਲੁੱਟਮਾਰ ਕਰਕੇ ਇਹਨੇ ਮੈਨੂੰ ਸੜਕਾਂ ਦੇ ਉੱਤੇ ਛੱਡ ਦਿੱਤਾ ਇਸ ਬੰਦੇ। ਅੱਜ ਇਹਨਾਂ ਨੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ ਲੱਡੇ ਪਿੰਡ ਦੇ ਵਿੱਚ, ਤੇ ਸੁਖਪਾਲ ਖਹਿਰਾ ਜੀ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਸੀ ਖਹਿਰਾ ਸਾਹਿਬ ਨੂੰ ਕਿ ਵੀ ਇਹ ਕਿੰਨਾ ਕਰਪਟਡ ਬੰਦਾ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਮਿਸਗਾਈਡ ਇਹ ਕਰਦਾ ਕਿ ਨਹੀਂ ਜੀ, ਮੇਰਾ ਉਹਨਾਂ ਨਾਲ ਫੈਸਲਾ ਹੋ ਚੁੱਕਿਆ, ਵੀ ਜੋ ਮੇਰਾ ਲੈਣ ਦੇਣ ਸੀ ਮੈंने ਸਾਰਾ ਦਿੱਤਾ, ਸਾਡੇ ਕੋਲ ਕੋਈ ਲੈਣ ਦੇਣ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪੈਸੇ ਦੇ ਕੋਲ ਨੇ, ਔਰ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਪਿਆ।
ਕਿੱਥੇ? ਅੱਜ ਹੋਇਆ ਕੀ ਸੀ ਪ੍ਰੋਪਰ, ਕਿਵੇਂ ਤੁਸੀਂ
ਜਦੋਂ ਅਸੀਂ ਸੁਖਪਾਲ ਖਹਿਰਾ ਦੇ ਮੀਟਿੰਗ ਦੇ ਵਿੱਚ ਅਸੀਂ ਪਹੁੰਚੇ ਉੱਥੇ ਰੈਲੀ ਦੇ ਵਿੱਚ, ਤਾਂ ਰੈਲੀ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਚਾਰ ਸਾਥੀ ਸੀਗੇ। ਜਦੋਂ ਮੈਂ ਖਹਿਰਾ ਸਾਹਿਬ ਕੋਲ ਗਈ ਕਿ ਮੈਨੇ ਆਪਣਾ ਆਪਣਾ ਪੱਖ ਪੇਸ਼ ਕਰਨਾ, ਵੀ ਮੈਨੂੰ ਪੱਖ ਪੇਸ਼ ਕਰਨ ਦਿਓ, ਇਹਨੇ ਉੱਥੇ ਆਪਣੇ ਗੁੰਡੇ ਤੇ ਕੁਛ ਇਸ ਤਰ੍ਹਾਂ ਦੀ ਲੇਡੀਜ਼ ਖੜਾਈਆਂ ਹੋਈਆਂ ਸੀ, ਕਰੈਕਟਰਲੈਸ ਲੇਡੀਜ਼, ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਵੀ ਤੇ ਮੇਰੇ ਨਾਲ ਵੀ ਬਹੁਤ ਉੱਥੇ ਹੁੱਲੜਬਾਜ਼ੀ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ ਉੱਥੇ ਗਿਆ ਨਾਲ, ਔਰ ਮੇਰੇ ਹੱਥ ਚੋਂ ਮਾਈਕ ਖੋਹ ਲਿੱਤਾ ਗਿਆ। ਖਹਿਰਾ ਸਾਹਿਬ ਨੂੰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਵੀ ਐਡੇ ਵੱਡੇ ਲੀਡਰ ਨੇ, ਸਗੋਂ ਲੀਡਰ ਨੂੰ ਤਾਂ ਮੇਰਾ ਦੁੱਖ ਸੁਣਨਾ ਚਾਹੀਦਾ ਸੀ। ਉਹ ਵੋਟਾਂ ਦੇ ਆਪਣੀ ਵੋਟਾਂ ਕਰਕੇ ਦੇਖੋ, ਵੋਟਾਂ ਮੰਗਣ ਦੇ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਹੀ ਨਹੀਂ ਸੁਣਿਆ ਨਾ। ਘੱਟੋ ਘੱਟ ਐਟਲੀਸਟ ਜਦੋਂ ਉੱਥੇ ਧੱਕਾ ਮੁੱਕੀ ਹੋਈ ਹੈ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ, ਉਹਨੂੰ ਐਟਲੀਸਟ ਰੁਕਵਾ ਤਾਂ ਸਕਦੇ ਸੀ ਨਾ ਕਿ ਇਸ ਤਰ੍ਹਾਂ ਦੇ ਲੀਡਰ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਦੇ ਲੋਕਾਂ ਨੂੰ ਨਾਲ ਲਾ ਲਾ ਕੇ ਸਾਡਾ ਬੇੜਾ ਗਰਕ ਕਰਵਾਉਣਗੇ ਕਿੰਨਰ ਸਮਾਜ ਦਾ। ਕੀ ਗੱਲ ਐਲ ਜੀ ਬੀ ਟੀ ਜਿਹੜਾ ਕਿਊ ਹੈ, ਇਹ ਲੋਕ ਸੋਚਦੇ ਨੇ ਕਿ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਸੋ ਇਹੀ ਚੀਜ਼ਾਂ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਲੋਕ ਸਾਡੇ ਨਾਲ ਇਹ ਅਤਿਆਚਾਰ ਕਰ ਰਹੇ ਨੇ। ਬੋਲੋ।
ਹੁਣ ਤੁਸੀਂ ਕਿੱਥੇ ਆਏ ਹੋ, ਕੀ ਕੰਪਲੇਂਟ ਦਿੱਤੀ ਕੋਈ?
ਮੈਂ ਹੁਣ ਇੱਥੇ ਧੂਰੀ ਥਾਣੇ ਦੇ ਵਿੱਚ ਆਈ ਹਾਂ, ਸਦਰ ਦੇ ਵਿੱਚ, ਔਰ ਇੱਥੇ ਮੈਂ ਆਪਣਾ ਆਪਣਾ ਕੇ ਕੰਪਲੇਂਟ ਦਿੱਤੀ ਹੈ ਵੀ ਸਾਡੇ ਨਾਲ ਇਹ ਧੱਕਾ ਮੁੱਕੀ ਕੀਤੀ ਹੈ। ਮੇਰੇ ਉੱਥੇ ਗੱਡੀ ਦੇ ਵਿੱਚ ਇਹਨਾਂ ਨੇ ਮੇਰੇ ਚੇਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਹੈ, ਤੇ ਸਾਡਾ ਮੇਰੇ ਚੇਲਿਆਂ ਦਾ ਪਰਸ ਪੁਰਸ ਸਮਾਨ ਸਮੂਨ ਮੁੰਡਿਆਂ ਨੇ, ਜੋ ਉੱਥੇ ਲੇਡੀਜ਼ ਖੜਾਈਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਤੇ ਮੁੰਡੇ ਖੜਾਏ ਹੋਏ ਸੀ ਗੁੰਡੇ ਟਾਈਪ ਦੇ, ਤੇ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਉਹਨਾਂ ਦੇ ਪੈਸੇ ਵੀ ਖੋਹੇ ਨੇ ਤੇ ਮਾਰ ਕੁੱਟ ਵੀ ਉਹਨਾਂ ਨਾਲ ਕੀਤੀ ਹੈ।
ਮਾਰ ਕੁਟਾਈ, ਤੁਹਾਡੇ ਨਾਲ ਵੀ ਮਾਰ ਕੁੱਟ ਹੋਈ ਹੈ?
ਮੇਰੇ ਮਗਰ ਹੁੱਲੜਬਾਜ਼ੀ ਕੀਤੀ ਹੈ ਤੇ ਮੈਂ ਉੱਥੋਂ ਆਪਣਾ ਜਾਨ ਬਚਾ ਕੇ ਆਈ ਹਾਂ। ਮੈਂ ਜਾਨ ਬਚਾ ਕੇ ਆਪਣਾ ਗੱਡੀ ਦੇ ਵਿੱਚ।
ਅੱਛਾ, ਲਾਸਟ ਵਿੱਚ ਤੁਹਾਡਾ ਜਿਹੜਾ ਉਹਨਾਂ ਨਾਲ ਅਹ, ਉਹ ਚੱਲ ਰਿਹਾ ਸੀ, ਡਿਸਪਿਊਟ ਚੱਲ ਰਿਹਾ ਸੀ, ਉਹ ਤੁਹਾਡਾ ਹੁਣ ਸਮਾਪਤ ਹੋ ਚੁੱਕਿਆ ਜਾਂ?
ਬਿਲਕੁਲ ਸਮਾਪਤ ਨਹੀਂ ਹੋਇਆ, ਅੰਡਰ ਟ੍ਰਾਇਲ ਹੈ ਸਾਰਾ ਕੁਝ, ਸਾਰੀਆਂ ਪ੍ਰੋਸੀਡਿੰਗਸ ਚੱਲ ਰਹੀਆਂ ਨੇ, ਲਿਟੀਗੇਸ਼ਨਸ ਵੀ ਚੱਲ ਰਹੀਆਂ ਨੇ। ਲੋਕਾਂ ਨੂੰ ਮਤਲਬ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਫਿਰਦਾ ਕਿ ਮੇਰਾ ਸਾਰਾ ਕੁਝ ਸੌਰਟ ਆਊਟ ਹੋ ਗਿਆ।
ਅੱਛਾ, ਤੁਹਾਡੀ ਮੈਚ ਕਦੋਂ ਹੋਈ ਸੀ?
ਇਹ ਦੋ ਹਜ਼ਾਰ ਵੀਹ ਦੇ ਵਿੱਚ ਉਦੋਂ ਤੋਂ ਡਿਸਪਿਊਟ ਚੱਲ ਰਿਹਾ ਸਾਡਾ ਇਹ।